ਕਹੇ ਪਹਾੜ ਦੇ ਆ ਦੇਖੋ ਜੀ ਕਾ ਆਇਆ ਜੀ ਫਰੀਦੂਨ ਦਾ ਬੜਾ ਯਾਰ ਨਹੀਂ ਆਇਆ ਸਾਰੇ ਬਾਪ ਬਾਬਾ ਨਸੀਬੀ ਕੀ ਲੈ ਗਏ ਆਈ ਗੰਡੇ ਹੋ ਹੈ ਦੇਖੋ ਓਏ ਬੰਦਾ ਦੇ ਟਾ ਨੰਬਰ ਲੈ ਲੈ ਨੂੰ ਲੱਕੀ ਤੋਂ سامنے 来नु आई लक्की राही मेरा ठीक आ लाए नु गाले जान हां साला लाए नु ओ लावा देदा लाए नु सारे गातला पाले जेंदे बाबा ਗਲਤ ਕਰ ਲਾ ਤੁਹਾਡੇ ਮੁੰਮੇ ਭਾਜੀ ਆ ਫਾਲਾ ਬੋਮੇ ਭਾਜੀ ਜਾਣੀ ਕਿਤੇ ਆ ਫਾੜੇ ਲੜ ਬੋਮਾ ਭਾਈ ਸਹੀ ਆ ਬਰੇ ਸਾਦੇ ਲਾ ਫਲੋਨੇ ਤੁਹਾਨੂੰ ਬਾਰੂਆਂ ਤੇ ਗੁਰਦਵਾਰੇ ਬੈਠੇ ਦਾਰੂਆਂ ਪੀ ਰਹਿ ਆਹ ਇਹ ਕਿੱਥੇ ਲੈ ਜੀ ਤੂੰ ਦਾਰੂ ਦੀ ਬੋ ਤੁਹਾਨੂੰ ਤੋਣੇ ਦਾ ਲੱਕੀਆ ਕੰਮ ਆ ਤੂੰ ਅਮਰੇ ਸ਼ਕਿਆ ਬੈ ਲੱਕੀ ਯਾਰ ਰਹੀਦਾ ਉਥੇ ਕਿ ਗਾ ਮਾ ਜੀ ਇੱਕ ਘੰਟ ਦੁੱਖ ਬੈਠੇ ਉਥੇ ਕੂਟੇ ਦੇ ਉਹ ਆਪਣੇ ਪਿਆਰੇ ਨਾ ਭੱਜ ਗਿਆ ਉਹ ਕਿੱਥੇ ਗਿਆ ਕੋਕੋ ਦੇ ਪੱਕਾ ਨਾ ਨੂੰ ਪੀਏ ਉਹ ਕਿੱਥੇ ਗੋਣ ਉਹ ਸਾੜ ਤੋਂ ਠਾਣੀ ਨੂੰ ਕਾਰ ਤੰਦੂ ਨਹੀਂ ਖਾਇਆ ਹੋਏ ਦੇਖੋ ਕੰਮ ਕੀ ਫੜਿਆ ਇਹ ਰਾਣੀ ਬਹਾ ਰਾਜਪੂਤਾ ਜੀ ਮੱਲਾ ਇਹ ਸੈਨ ਹੈਡ ਗ੍ਰਾਂਤੀ ਸਾਡੇ ਬੈਠੇ ਆਫਸਰ ਚੁਆਇਸ ਦੀ ਬੋਤਲ ਲੈ ਗੇ